ਵਾਰਡ ਵਾਈਜ਼ ਬੱਚਿਆਂ, ਬਜ਼ੁਰਗਾਂ, ਔਰਤਾਂ ਨੂੰ ਲੈ ਕੇ ਜਿਹੜੇ ਆ ਵੱਖ-ਵੱਖ ਤਰ੍ਹਾਂ ਦੇ ਪਾਰਟੀਸਪੇਟ ਉਹਨਾਂ ਤੋਂ ਕਰਵਾਏ ਗਏ ਆ।
ਲਾਸਟ ਕਰ ਦਿਓ।
ਤੁਸੀਂ ਵੀ ਹਾਜ਼ਰੀ ਭਰ ਰਹੇ ਹੋ, ਕੀ ਕਹੋਗੇ ਜੀ?
ਬਹੁਤ ਵਧੀਆ ਉਪਰਾਲਾ ਹੈ ਜੀ ਔਰ ਸਾਡੇ ਛੋਟੇ ਬੱਚਿਆਂ ਨੂੰ ਬਹੁਤ ਮਨ ਖੁਸ਼ ਹੋਇਆ ਕਿ ਛੋਟੀ ਪਨੀਰੀ ਸਾਡੀ, ਜਿਨ੍ਹਾਂ ਨੂੰ ਵਿਰਾਸਤੀ ਸਾਡੀਆਂ ਖੇਡਾਂ ਜਿਵੇਂ ਕਿ ਰੱਸਾ ਕੱਸੀ ਹੋ ਗਈ ਔਰ ਵਾਲੀਬਾਲ ਔਰ ਬੈਡਮਿੰਟਨ ਵਰਗੀਆਂ ਵਧੀਆ ਗੇਮਾਂ, ਸਟੈਂਡਰਡ ਦੀਆਂ ਗੇਮਾਂ ਦੇ ਨਾਲ ਬੱਚਿਆਂ ਨੂੰ ਜੋੜਿਆ ਜਾ ਰਿਹਾ।
ਰੌਕੀ ਓਏ,
ਔਰ ਇਸ ਤੋਂ ਮੈਂ ਤਾਂ ਕਹਾਂਗਾ ਕਿ ਜਿਵੇਂ ਕਿ ਇੱਕ ਨਾਅਰਾ ਦਿੱਤਾ ਸਾਡੇ ਰੌਕੀ ਵੀਰ ਨੇ ਕਿ ਨਸ਼ਿਆਂ ਤੋਂ ਅਤੇ ਆਪਣਾ ਮੋਬਾਇਲ ਤੋਂ ਛੁਟਕਾਰਾ ਪਾਉਣ ਦੇ ਲਈ ਇਹਨਾਂ ਖੇਡਾਂ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਬਹੁਤ ਵਧੀਆ ਸ਼ਲਾਘਾਯੋਗ ਇਹ ਕਦਮ ਹੈ ਜੀ। ਔਰ ਪੰਜਾਬ ਸਰਕਾਰ ਦੇ ਵੱਲੋਂ ਵੀ ਖੇਡਾਂ ਵਤਨ ਪੰਜਾਬ ਦੀਆਂ ਸਮੇਂ-ਸਮੇਂ ਸਿਰ ਕਰਵਾਈਆਂ ਜਾ ਰਹੀਆਂ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦਾ ਵੀ ਇਹ ਇੱਕ ਸੁਪਨਾ ਕਿ ਸਾਡਾ ਪੰਜਾਬ ਨਸ਼ਾ ਮੁਕਤ ਹੋਵੇ, ਨੌਜਵਾਨ ਖੇਡਾਂ ਨਾਲ ਜੁੜਨ ਔਰ ਸਾਡੇ ਬੱਚੇ, ਨਵੀਂ ਪਨੀਰੀ ਸਾਡੀ, ਇਹ ਵੀ ਸਾਡੀ, ਇਹਦੇ 'ਚ ਇੱਕ ਜਿਹੜਾ ਮੋਬਾਇਲ ਦਾ ਇੱਕ ਬਹੁਤ ਵੱਡਾ ਰੋਗ ਬੱਚਿਆਂ ਨੂੰ ਲੱਗਿਆ, ਉਸ ਤੋਂ ਵੀ ਨਿਜਾਤ ਮਿਲੇ। ਔਰ ਮੈਂ ਰੌਕੀ ਜੀ ਨੂੰ ਵਧਾਈ ਦੇ ਪਾਤਰ ਹਾਂ, ਜਿਨ੍ਹਾਂ ਨੇ ਐਡਾ ਵੱਡਾ ਇਹ ਸਾਡਾ ਪੰਜਾਬ ਸਰਕਾਰ ਦੇ ਮਾਰਗਦਰਸ਼ਕ ਨਕਸ਼ੇ 'ਤੇ ਚੱਲਦੇ ਹੋਏ ਜੋ ਇੱਕ ਮਾਨ ਸਾਹਿਬ ਨੇ ਬੀੜਾ ਚੁੱਕਿਆ ਕਿ ਖੇਡਾਂ ਦੇ ਨਾਲ ਨੌਜਵਾਨਾਂ ਨੂੰ ਜੋੜਨਾ, ਉਸ ਦੇ ਲਈ ਇਹ ਮੈਂ ਤਾਂ ਕਹੂੰਗਾ ਵਧਾਈ ਦੇ ਪਾਤਰ ਹੈ ਜੀ। ਧੰਨਵਾਦ।